ਸ਼ਹਿਰ ਦੇ ਵਿੱਚ ਚੋਰੀਆਂ ਦੀ ਪਰਮਾਰ ਹੈ ਲॉ ਐਂਡ ਆਰਡਰ ਦੀ ਸਥਿਤੀ ਦਿਨੋ ਦਿਨ ਕਮਜ਼ੋਰ ਹੁੰਦੀ ਜਾ ਰਹੀ ਹੈ ਪੈਲ ਸ਼ਹਿਰ ਦੇ ਵਿੱਚ ਇਹ ਦੂਸਰੀ ਘਟਨਾ ਹੈ ਕੱਲ ਸ਼ਾਮੀ ਇੱਥੇ ਆਹਾਤੇ ਦੇ ਉੱਪਰ ਇੱਕ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਅੱਜ ਦਿਨ ਦਿਹਾੜੇ ਇੱਥੇ ਬਾਜ਼ਾਰ ਦੇ ਵਿੱਚ ਖੜੇ ਹਾਂ ਕਮੇਟੀ ਦਫ਼ਤਰ ਦੇ ਅੱਗੇ ਬੈਕ ਸਾਈਡ ਤੇ ਖੜੇ ਹਾਂ ਇੱਥੇ ਦਿਨ ਦਿਹਾੜੇ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਜਿੱਥੇ ਇੱਕ ਲੇਡੀ ਜੋ ਆਪਣੇ ਕਰਿਆਨੇ ਦੀ ਦੁਕਾਨ ਚ ਚਲਾਉਂਦੇ ਨੇ ਉਹਨਾਂ ਦੀ ਦੁਕਾਨ ਦੇ ਵਿੱਚੋਂ ਦਿਨ ਦਿਹਾੜੇ 30000 ਦੇ ਕਰੀਬ ਰਕਮ ਚੋਰੀ ਕਰਕੇ ਕਰ ਲਈ ਗਈ ਹੈ ਉਹ ਕਰਦੇ ਆ ਜੋ ਪੀੜਤਾ ਹੈ ਉਸਦੇ ਨਾਲ ਗੱਲ ਬਾਤ ਮੇਰਾ ਨਾਮ ਸੁਮਨ ਹੈ ਪਹਿਲ ਤੋਂ ਹਾਂਜੀ ਸੁਮਨ ਜੀ ਦੱਸੋਗੇ ਘਟਨਾ ਕਿੰਨੇ ਵਜੇ ਹੋਈ ਹੈ ਸਰ ਸਵੇਰੇ 10 ਵਜੇ ਆਈਆਂ ਮੈਂ ਸ਼ਾਪ ਤੇ ਮੇਰੇ ਹਸਬੰਦ ਪਹਿਲਾਂ ਆ ਜਾਂਦੇ ਆ ਸਵੇਰੇ 7:00 ਵਜੇ ਆ ਜਾਂਦੇ ਆ ਸਮਾਨ ਨੂੰ ਗੱਡੀ 'ਚ ਲੋਡ ਕਰਤੇ ਨੇ ਹਾਂਜੀ ਤੇ ਉਸ ਤੋਂ ਬਾਅਦ ਫਿਰ ਮੈਂ ਆਈਆਂ ਮੈਨੂੰ ਕਹਿੰਦੇ ਵੀ ਲੱਗੂ ਲੱਸੀ ਪੜਾ ਦੇ ਮੈਂ ਲੱਸੀ ਅੰਦਰੋਂ ਟਾਈ ਇਹਨਾਂ ਨੇ ਵੀ ਆ ਲਾਸਟ ਸਮਾਨ ਰੱਖਣਾ ਸੀਗਾ ਹਾਂਜੀ ਬੈਗ ਗੱਡੀ ਦਾ ਸ਼ੀਸ਼ਾ ਖੁੱਲਾ ਸੀਗਾ ਪੱਲੀ ਸਾਈਡ ਤੋਂ ਹਾਂ ਤੇ ਇਹਨਾਂ ਨੇ ਆ ਪੇਟੀਆਂ ਚੱਕੀਆਂ ਹੋਈਆਂ ਸੀ ਇਹਨਾਂ ਨੂੰ ਦੇਖਿਆ ਨਹੀਂਗਾ ਮੂਰੇ ਕਿਉਂਕਿ ਤਿੰਨ ਪੇਟੀਆਂ ਫੜੀਆਂ ਹੋਈਆਂ ਸੀ ਹੱਥ 'ਚ ਹਾਂਜੀ ਤੇ ਇੰਨੇ ਨੂੰ ਮੁੰਡਾ ਆਇਆ ਤੇ ਉਹਨੇ ਬੈਗ ਚੱਕਿਆ ਸਾਨੂੰ ਸਾਹਮਣੇ ਵਾਲੀ ਸ਼ਾਪ ਵਾਲੇ ਵੀਰ ਜੀ ਨੇ ਦੱਸਿਆ ਵੀ ਤੁਹਾਡਾ ਬੈਗ ਲੈ ਗਿਆ ਬੈਗ ਲੈ ਗਿਆ ਇਹ ਉਹ ਫਿਰ ਮਗਰ ਭੱਜੇ ਨੇ ਉਹਨਾਂ ਦੇ ਪਰ ਮਿਲਿਆ ਨਹੀਂ ਉਹਨਾਂ ਨੂੰ ਕੋਈ ਵੀ ਤੇ ਕਿੰਨੇ ਕਿੰਨੇ ਵਿਅਕਤੀ ਸੀਗੇ ਜੀ ਇਹ ਦੋ ਸੀਗੇ ਮੁੰਡੇ ਇਹ ਉਹ ਮੋਟਰਸਾਈਕਲ ਦੇ ਉੱਪਰ ਸਵਾਰ ਸੀ ਮੋਟਰਸਾਈਕਲ ਨਹੀਂ ਸੀ ਆਏ ਪੈਦਲ ਨੇ ਉਹਨਾਂ ਇਹ ਨਹੀਂ ਪਤਾ ਪਿੱਛੇ ਬਾਈਕ ਵਗੈਰਾ ਖੜੀ ਹੋਵੇ ਜਾਂ ਨਹੀਂ ਆਏ ਪੈਦਲ ਨੇ ਆਏ ਵੀ ਇਧਰੋਂ ਨਹੀਂ ਸਰ ਸਮਝ ਜੀ ਕਿੰਨੇ ਵਜੇ ਦੀ ਘਟਨਾ ਜੀ 10 ਵਜੇ 10 9:30 10 ਵਜੇ ਦੇ ਵਿੱਚ ਵਿੱਚ ਤੇ ਇਸ ਤੋਂ ਬਾਅਦ ਪੁਲਿਸ ਨੂੰ ਤੁਸੀਂ ਸੁਪਰੀ ਹੈ ਸਰ ਰਿਪੋਰਟ ਵੀ ਕਰਾਈ ਆ ਪਰ ਹਜੇ ਥਾਣੇ ਤੋਂ ਵੀ ਕੋਈ ਵੀ ਨਹੀਂ ਆਇਆ ਤੇ ਉਸ ਤੋਂ ਪਹਿਲਾਂ ਵੀ ਮੇਰਾ ਫੋਨ ਚੱਕਿਆ ਗਿਆ ਸੀ ਉਹਦੇ ਬਾਰੇ ਵੀ ਹਜੇ ਕੁਝ ਨਹੀਂ ਇਹਨਾਂ ਨੇ ਦੱਸਿਆ ਸਗੋਂ ਮੈਂ ਜੇ ਫੋਨ ਕਰਦੀ ਆ ਮੇਰਾ ਫੋਨ ਵੀ ਕੱਟ ਦਿੰਦੇ ਨੇ ਨਾ ਕੋਈ ਉਸ ਬਾਰੇ ਦੱਸਦੇ ਨੇ ਕਹਿੰਦੇ ਨੇ ਸਾਡੇ ਕੋਲ ਕੋਈ ਮਸ਼ੀਨ ਨਹੀਂ ਆ ਟਾਈਪਿੰਗ ਕਰਨ ਵਾਸਤੇ ਤੁਹਾਡਾ ਨੰਬਰ ਟਰੇਸਿੰਗ ਕਰਨ ਵਾਸਤੇ ਸਮਝ ਜੀ ਜਿਸ ਤਰ੍ਹਾਂ ਕਿ 4-5 ਘੰਟੇ ਹੋ ਚੁੱਕੇ ਨੇ ਪੁਲਿਸ ਨੇ ਕੋਈ ਪੈਰਵਾਹੀ ਨਹੀਂ ਕੀਤੀ ਕੋਈ ਇਨਵੈਸਟੀਗੇਸ਼ਨ ਨਹੀਂ ਕਰ ਰਹੀ ਤੇ ਦੇ ਕੀ ਲੱਗਦਾ ਕਿ ਪੁਲਿਸ ਦਾ ਸਿਸਟਮ ਕੁਝ ਨਹੀਂ ਕਰਦੇ ਸਰ ਇਹ ਮੈਂ ਇਹਨਾਂ ਕੋਲ ਪੰਜਾਖਾ ਦੇ ਥਾਣੇ ਦਾ ਦੇਖਿਆ ਨਹੀਂ ਸੀ ਮੈਨੇ ਕਦੇ ਥਾਣਾ 50 ਵਾਰ ਜਾਏ ਫੋਨ ਵਾਸਤੇ ਵੀ ਇਹਨਾਂ ਨੇ ਕੁਝ ਨਹੀਂ ਦੱਸਿਆ ਨਾ ਕਦੇ ਸ਼ਾਪ ਤੇ ਆਏ ਨੇ ਪੁੱਛਣ ਵੀ ਹਾਂ ਕੁਝ ਬਣਿਆ ਕਿ ਨਹੀਂ ਕਿੰਨੀ ਤੁਹਾਡੀ ਰਕਮ ਚੋਰੀ ਹੋਈ ਹੈ ਜੀ ਸਰ 50000 ਰੁਪਏ ਹੋਣ ਸੀ ਜਦੋਂ ਫੋਨ ਚੋਰੀ ਹੋਇਆ ਸੀਗਾ ਉਦੋਂ 40000 ਰੁਪਏ ਤੇ ਫੋਨ ਮੇਰਾ ਨਿਊ ਸੀਗਾ 18 ਜਾਲ ਦਾ ਫੋਨ ਸੀ ਬਿੱਲ ਸਲੀਪ ਸਾਰਾ ਕੁਝ ਪਿਆ ਮੇਰੇ ਕੋਲ ਸਮਝੋ ਜੀ ਉਹ ਕਦੋਂ ਨਹੀਂ ਘਟਣਾ ਜਦੋਂ ਪਹਿਲਾਂ ਤੁਹਾਡੀ ਚੋਰੀ ਹੋਈ ਹੈ ਸਰ 2 ਮਾਰਚ ਦੀ ਇਸੇ 2 ਮਾਰਚ ਦੇ ਘਟਣਾ ਹਾਂਜੀ 2 ਮਾਰਚ ਦੀ ਵੀ ਲੱਗਦਾ ਕਿ ਲਾ ਐਂਡ ਆਰਡਰ ਦੀ ਸਥਿਤੀ ਹੈ ਜੋ ਦਿਨੋਂ ਦਿਨੋਂ ਮਤਲਬ ਘਟਦੀ ਜਾ ਰਹੀ ਹੈ ਡਿਊਟੀ ਰਿਪੋਰਟ ਹੋ ਰਹੀ ਹੈ ਸਰ ਇਹ ਕੁਝ ਵੀ ਨਹੀਂ ਕਰ ਸਕਦੇ ਹੈਗੇ ਮੈਂ ਇਹਨਾਂ ਦਾ ਤਾਂ ਵਿਸ਼ਵਾਸ ਹੀ ਨਹੀਂ ਹੈ ਹੁਣ ਪੁਲਿਸ ਵਾਲਿਆਂ 'ਤੇ ਬਸ ਕੁਝ ਨਹੀਂ ਕਹਿ ਸਕਦੇ ਇਹਨਾਂ ਬਾਰੇ ਕੀ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ ਅਸੀਂ ਬਸ ਇਹ ਕਹਿੰਦੇ ਸਾਡੇ ਹੱਕ ਦੀ ਕਮਾਈ ਹੈ ਸਾਨੂੰ ਉਹ ਮਿਲ ਜਵੇ ਬਸ ਬਹੁਤ ਕਿੰਨੇ ਸਾਲ ਤੋਂ ਤੁਸੀਂ ਇੱਥੇ ਦੁਕਾਨ ਚਲਾ ਰਹੇ ਹੋ ਜੀ ਸਰ 21 ਜਨਵਰੀ ਨੂੰ ਮਤਲਬ ਓਪਨਿੰਗ ਕੀਤੀ ਸੀ ਬਸ ਅਜੇ ਸਾਲ ਵੀ ਨਹੀਂ ਹੋਇਆ 5-6 ਮਹੀਨੇ ਹੋ ਗਏ ਮੰਨ ਲਓ ਲੱਗਦਾ ਕਿੰਨੇ ਵਿੱਚ ਦੋ ਵਾਰੀ ਕੱਪ ਆਇਆ ਇਹਨਾਂ ਲੱਗਦਾ ਕਿ ਹਾਲਾਤ ਨੇ ਜੋ ਦਿਨੋਂ-ਦਿਨ ਖਰਾਬ ਹੁੰਦੇ ਜਾ ਰਹੇ ਹਨ ਪਲਾਬ ਦੇ ਸਰ ਬਹੁਤ ਜ਼ਿਆਦਾ ਹਾਲਾਤ ਇਹ ਤੇ ਅੱਜਕੱਲ ਲੜਕੀਆਂ ਵੀ ਸੇਵ ਨਹੀਂ ਹੈ ਕਿ ਕੋਈ ਆਪਣਾ ਆਪਣਾ ਕੰਮ ਕਰ ਸਕੇ ਅਸੀਂ ਚੰਗਾ ਕੰਮ ਤੇ ਬਿਠੇ ਸਾਹਮਣੇ ਜੀ ਜੋ ਸਮਝ ਸਮ ਕਵਾਂ ਦੇ ਹੱਕ ਨੂੰ ਲੱਭ ਕੇ ਮਾਰੀ ਇਹ ਪਤਾ ਕੀ ਹੋਇਆ ਤੇ ਦੇਖਿਆ ਜਿਸ ਮੈਂਦਰ ਕੈਂਪੋਂ ਵਿੱਚ ਬੈਗ ਕੱਢਿਆ ਅਸਮਗਰ ਭੱਜੇ ਆਪਾਂ ਸਾਨੂੰ ਮਿਲਾਂ ਨਹੀਂ ਹੈਗਾ ਜੀ ਉਹ ਤਾਂ ਅਸ ਅਸਗੋਂ ਭੱਜੇ ਮੇ ਸਾਡੇ ਸਾਨੂੰ ਮਹਿਸੂਸ ਨਹੀਂ ਕਿੱਥੇ ਤੇ ਦੇਖਭਾਲ ਕਰਦੇ ਰਹੇ ਹਾਂ ਜਿਸੇ ਉਹ ਟਕਾਣੇ ਹੈਗੇ ਸੀ ਉਸੇ ਸਾਡੇ ਨਾਲ ਮਾਰਕੀਟ ਬੰਦ ਪਹੁੰਚਿਆ ਨਹੀਂ ਜੀ ਯਾਨੀ ਹੁਣ ਤੱਕ ਕੋਈ ਕੁਝ ਕੋਈ ਨਹੀਂ ਪਤਾ ਲੱਗੇ ਜੀ ਮਤਲਬ ਦਿਨੋਂ ਦਿਨ ਜੋ ਚੋਰਾਂ ਦੇ ਹੌਸਲੇ ਬੁਲੰਦ ਨੇ ਤੇ ਜੋ ਆਮ ਨਾਗਰਿਕ ਨੇ ਇਹਨਾਂ ਵੀ ਡਰ ਤੇ ਸਹਿਮ ਦਾ ਮਾਹੌਲ ਹੈ ਹਾਂ ਜੀ ਹਾਂ ਜੀ ਲੁੱਟਾਂ ਖਵਾ ਵੱਧ ਹੁੰਦੀਆਂ ਨੇ ਜੀ ਯਾਨੀ ਅੱਜ ਕੱਲ੍ਹ ਸਾਮਾ ਹੈਗਾ ਕਿਸੇ ਇਕੱਲੇ ਜਾਣ ਦਾ ਯਾਨੀ ਬਚ ਕੇ ਜਾਣ ਦਾ ਬੰਦਾ ਜੀ ਇਹ ਕਈ ਵਕਟ ਹੋ ਚੁੱਕੀਆਂ ਨੇ ਜੀ ਇਹ ਸਾਡੇ ਮਾਰਗ ਜਿਹਨੇ ਚੋਰੀ ਕੀਤੀ ਆ ਉਹਦੀ ਫੋਟੋ ਵੀ ਸਾਡੇ ਕੋਲ ਐ ਵੀਡੀਓ ਵੀ ਉਹਦੇ ਕੋਲ ਆ ਉਹਦਾ ਘਰ ਵੀ ਪਤਾ ਐ ਪਰ ਫਿਰ ਵੀ ਨੀ ਪੁਲਿਸ ਵਾਲੇ ਕੁਝ ਕਰ ਸਕਦੇ ਤਾਂ ਇਹ ਤੋਂ ਵੱਧ ਹੋਰ ਕੁਝ ਨਹੀਂ ਹੋ ਸਕਦਾ ਉਹਨੂੰ ਫੜ ਕੇ ਤੋਂ ਅਸੀਂ ਲਿਆ ਨਹੀਂ ਸਕਦੇ ਵੀ ਹਾਂ ਅਸੀਂ ਜਾ ਕੇ ਫੜ ਕੇ ਲੈ ਕੇ ਆਈਏ ਜਾਨਦਿਆਂ ਮਤਲਬ ਜਿਸ ਬੰਦੇ ਨੇ ਚੋਰੀ ਆ ਘਰ ਵੀ ਇੱਥੀ ਆ ਸਰ ਘਰ ਵੀ ਜਾ ਕੇ ਆਈ ਹਾਂ ਉਹਦੇ ਘਰ ਕੁਝ ਵੀ ਨਹੀਂ ਆ ਖਾਂ ਮੈਂ ਕਹਿੰਦੀ ਕੋਈ ਭਾਂਡਾ ਨਹੀਂ ਕੋਈ ਬਰਤਨ ਨਹੀਂ ਗੰਦੇ ਗੰਦੇ ਕੱਪੜੇ ਪਏ ਹੋਏ ਨੇ ਘਰ ਵੀ ਉਹਦੇ ਜਾ ਕੇ ਆਈ ਹਾਂ ਹੁਣ ਪੁਲਿਸ ਵਾਲਿਆਂ ਨੂੰ ਘਟੋ ਘਣਾਣਾ ਤਾਂ ਚਾਹੀਦਾ ਦੇਖ ਕੇ ਤਾਂ ਉੱਥੇ ਜਾ ਕੇ ਪੁੱਛ ਕੇ ਤਾਂਣਾ ਆਸਗੁਆਣ ਇਸ ਤਰ੍ਹਾਂ ਕੇ ਬੀਬੀ ਜੀ ਦੱਸ ਰਹੇ ਨੇ ਕਿ ਉਹ ਜਿਸ ਵਿਅਕਤੀ ਨੇ ਚੋਰੀ ਕੀਤੀ ਹੈ ਉਸ ਦਾ ਘਰ ਨਜ਼ਦੀਕ ਹੈ ਫੋਟੋ ਵੀ ਦਿਖਾਈ ਹੈ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੀ ਕਹੋਗੇ ਇਸ ਬਾਰੇ ਸਾਡੇ ਮਾਰਕੀਟ ਬੰਦੇ ਗਏ ਸੀ ਜੀ ਰਿਪੋਰਟ ਕਰਨ ਗਏ ਸੀ ਜੀ ਤੇ ਉਹ ਲੱਖਾਂ ਦੀ ਲੱਖਾਂ ਦਾ ਸੁੱਬੇ ਨੇ ਪਹਿਲਵਾ ਆਇਆ ਥੇ ਉਹ ਤੋਂ ਕੀ ਲੱਗਦਾ ਕਿ ਪੁਲਿਸ ਦੀ ਕਾਰਜਸ਼ੈਲੀ ਕਿਸ ਤਰ੍ਹਾਂ ਨਹੀਂ ਉਹਨਾਂ ਦਾ ਫੋਨ ਆਇਆ ਸੀਗਾ ਜਰੂਰ ਪਹਿਲਾਂ ਉਹ ਕਿਤੇ ਬਾਹਰ ਸੀਗੇ ਕਹਿੰਦੇ ਵੀ ਕਰਾਂਗੇ ਕਾਰਵਾਈ ਹੁਣ ਸ਼ਾਮ ਤੱਕ ਆ ਕੇ ਦੇਖੋ ਕੀ ਕਾਰਵਾਈ ਕਰਦੇ ਆ ਬਾਕੀ ਐਸੇ ਵੀ ਭਾਲਣ ਲੱਗੇ ਆ ਜੇ ਸਾਨੂੰ ਮਿਲ ਗਿਆ ਤਾਂ ਅਸੀਂ ਉਹਦੇ ਹਵਾਲੇ ਕਰਾਂਗੇ ਕਾਨੂੰਨ ਦੇ ਹਵਾਲੇ ਕਰਾਂਗੇ ਉਸ ਨੌਜਵਾਨ ਨੂੰ ਤੁਸੀਂ ਜਾਣਦੇ ਹੋ ਜਿੱਦਾਂ ਹਾਂਜੀ ਪੈਲ ਸ਼ਹਿਰ ਦਾ ਹੀ ਆ ਜੀ ਪੈਲ ਸ਼ਹਿਰ ਦਾ ਹਾਂਜੀ ਹਾਂ ਤੇ ਮਤਲਬ ਫਿਰ ਤਾਂ ਪੁਲਿਸ ਨੂੰ ਦੇਰ ਸਵੇਰ ਅਰੈਸਟ ਕਰ ਲੂਗੇ ਹਾਂਜੀ ਹਾਂਜੀ ਕਰਨਾ ਚਾਹੀਦਾ ਜੀ ਪੁਲਿਸ ਨੂੰ ਨਹੀਂ ਤਾਂ ਹੋਰ ਘਟਨਾ ਨੂੰ ਜਾਮ ਦਊਗਾ ਜੀ ਉਹ ਪਹਿਲਾਂ ਵੀ ਕਹਿੰਦੇ ਕਈ ਵਾਰ ਦਿੱਤਾ ਕਰ ਚੁੱਕੇ ਆ ਜੀ ਕੋਈ ਨਸ਼ੇਪੱਤੇ ਕਰਦਾ ਮੁੰਡਾ ਹਾਂਜੀ ਨਸ਼ੇਪੱਤੇ ਕਰਦਾ ਨਸ਼ੇ ਅੱਛਾ ਇਹ ਨਾਲੇ ਮਤੇ ਕਰਦਾ ਜੀ ਮੈਸੇ ਦਾ ਕਰਦਾ ਪੂਰੇ ਆ ਬਸ ਹੱਥ ਹੀ ਫੜਿਆ ਮੈਂ ਤਾਂ ਹੂੰ ਹਮ ਸਾਡੇ ਕੋਲ ਮੰਤਰਾ ਕੋ ਥੋੜਾ ਜਿਹਾ ਮੈਂ 2-3 ਵਾਰ ਜਿਹਾ ਮੈਂ ਫੜਿਆ ਉਹ ਚਾਚਾ ਨੂੰ ਕਹਿ ਚੁੱਕਿਆ ਵੀ ਮੇਰੇ ਬਾਪੇ ਤਾਂ ਚਲੇ ਗਏ ਮਰ ਗਿਆ ਅੱਛਾ ਜੀ ਦੇ ਤੂੰ ਸਹਾਰ ਲਓ ਉਹ ਸੁੱਧ ਰਿਆ ਨਹੀਂ ਹਮ ਆ ਮੈਂ ਜਾ ਕੇ ਦੇਖਣਾ ਮੈਂ ਹੁਣ ਦਿਖਾਉਣਾ ਆਪਦਾ ਗੇਟਵੇਜ ਕੇ ਵੀ ਖਾ ਗਿਆ ਉਹ ਫਟ ਕੇ ਹੋਰ ਤਾਂ ਸੋ ਕੀ ਕਰੂ ਕਹੇ ਦੱਸ ਉਹ ਕਿਹੜਾ ਉਹਨੂੰ ਜਿਹੜਾ ਫੜੂਗਾ ਉਹ ਤਾਂ ਕੱਢਣੇ ਹੀ ਕੀ ਹੂੰ ਕੱਢਣਗੇ ਕੀ ਨਾ ਉਹਨੂੰ ਪਾਇਆ ਮੈਂ ਨਾ ਉਹਦਾ ਮਰਿਆ ਵਰਗਾ ਹੀ ਆ ਤਾਂ ਨਹੀਂ ਅਗਰ ਮਤਲਬ ਇਸ ਤਰ੍ਹਾਂ ਹੀ ਹੈ ਤਾਂ ਕਿਸੇ ਦਾ ਵੀ ਜਾਨੀ ਨੁਕਸਾਨ ਵੀ ਕਰ ਸਕਦਾ ਉਹਦਾ ਕਰੂਗਾ ਕਰੂਗਾ ਕੋਈ ਸ਼ੱਕ ਨਹੀਂ ਇੱਥੇ ਪੁਲਿਸ ਜਿਵੇਂ ਬਾਰੀ ਬਣਦੀ ਆ ਪੁਲਿਸ ਅਗਰ ਨਾਗਰਿਕਾਂ ਦੀ ਉਹ ਤਾਂ ਨੇ ਤਾਂ ਉਹਨਾਂ ਕਹਾ ਛੱਡ ਦੋਗੇ ਹਮਮ ਥੇਲੇ ਗੱਡੀ ਛੱਡ ਦੇਣਾ ਤੇ ਫਾਇਦਾ ਤਾਂ ਬਚਾਉ ਫਦਾਦਾ ਇੱਥੇ ਦਾ ਨਹੀਂ ਉਹ ਕਿਸੇ ਦੇ ਵਾਸਤੇ ਆਉਣ ਵਾਲਾ ਹੈ ਨਹੀਂ ਕਈ ਬੰਦੇ ਕਿਤੇ ਇੱਕ ਨੇ ਉਹਦੇ ਨਾਲ ਕਈ ਮਗਰ ਨਹੀਂ ਅੱਛਾ ਗਰੂ ਹੈ ਨਾ ਦਾ ਗਰੂ ਪਾਪੂ ਦਾ ਇੱਕ ਨੌਜਵਾਨ ਵੱਲੋਂ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਤਕਰੀਬਨ 10 ਵਜੇ ਦੀ ਘਟਨਾ ਨੌਜਵਾਨ ਚੋਰੀ ਕਰਨ ਤੋਂ ਬਾਅਦ ਸ਼ਰਿਆਂ ਮੇ ਤੋਂ ਫਰਾਰ ਹੋ ਜਾਂਦਾ ਤੇ ਦੁਖਦੀ ਗੱਲ ਇਹ ਹੈ ਕਿ 5-6 ਘੰਟੇ ਹੋਣ ਦੇ ਬਾਵਜੂਦ ਵੀ ਜੋ ਪੁਲਿਸ ਹੈ ਪੁਲਿਸ ਨੇ ਇੱਥੇ ਆ ਕੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਜੋ ਲੇਡੀ ਨੇ ਜਿਨ੍ਹਾਂ ਦੇ ਚੋਰੀ ਹੋਈ ਹੈ ਤਕਰੀਬਨ 50000 ਰੁਪਏ ਦੀ ਚੋਰੀ ਹੋਈ ਹੈ ਉਹਨਾਂ ਦਾ ਕਹਿਣਾ ਕਿ ਇਹ ਇਹ ਘਟਨਾ ਪਹਿਲੀ ਘਟਨਾ ਨਹੀਂ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਦੁਕਾਨ ਦੇ ਵਿੱਚ ਚੋਰੀ ਹੋ ਚੁੱਕੀ ਹੈ ਪਰੰਤੂ ਜੋ ਪੁਲਿਸ ਪ੍ਰਸ਼ਾਸਨ ਹੈ ਗੁੰਗਲਾਂ ਤੋਂ ਮਿੱਟੀ ਛਾੜ ਦਿੰਦਾ ਹੈ ਅੱਜ ਤੁਹਾਡਾ ਮੇਰਾ ਨਾਮ ਸੁਖਦੇਵ ਕੁਮਾਰ ਹੈ ਜੀ ਸੁਖਦੇਵ ਕੁਮਾਰ ਜੀ ਦਿਨ ਦਹਰੇ ਤੁਹਾਡੇ ਗੱਡੀ ਵਿੱਚੋਂ ਪੈਸਾ ਚੋਰੀ ਕਰ ਲਿਆ ਗਿਆ ਬੈਗ ਚੋਰੀ ਕਰ ਲਿਆ ਗਿਆ ਦੱਸੋਗੇ ਘਟਨਾ ਕਿਸ ਤਰ੍ਹਾਂ ਦੀ ਹੈ ਕਟਨਾ ਸਰ ਮੈਂ ਇੱਥੇ ਗੱਡੀ ਖੜੀ ਕੀਤੀ ਗੱਡੀ ਖੜੀ ਕਰਕੇ ਇਹਦੇ ਨਾਲ ਕੀ ਵਿੱਚ ਪੇਟੀਆਂ ਰੱਖਣ ਲੱਗਾ ਸੀਗਾ ਦੋ ਤਿੰਨ ਤੇ ਚਲੋ ਪੇਮੈਂਟ ਦੇਣੀ ਸੀ ਅੱਗੇ ਦੁਕਾਨਦਾਰ ਨੂੰ ਬੈਗ ਮੈਂ ਮੁਰੇ ਰੱਖਿਆ ਅੱਗੇ ਵੀ ਇੱਥੇ ਪਿਆ ਰੰਦਾ ਬੈਗ ਕਈ ਵਾਰੀ ਲੋਡ ਹੁੰਦੀ ਹੈ ਮੈਨੂੰ ਪੈਸੇ ਦੀ ਮੈਂ ਮੂਰੀ ਰੱਖ ਦਿੰਦਾ ਚਲੋ 2 ਮਿੰਟ ਦਾ ਕੰਮ ਆ ਪੇਟੀ ਵਿੱਚ ਰੱਖਣ ਲੱਗਾ ਜਾਨੂ ਇਹਦੇ ਨਾਲ ਕੀ ਤਨੂੰ ਘੁੰਮਿਆ ਮੈਂ ਤੇ ਜਾਨੂ ਮੁੰਡਾ ਆਇਆ ਉਧਰੋਂ ਬੈਗ ਚੱਕ ਕੇ ਆਪਣਾ ਚਲਾ ਗਿਆ ਸਾਹਮਣੇ ਸਾਡੇ ਮੋਬਾਈਲ ਵਾਲੇ ਨੇ ਇਹਨਾਂ ਨੇ ਮੈਨੂੰ ਕਿਹਾ ਵੀ ਐਵੇਂ ਕਰਕੇ ਵੀ ਬੈਗ ਤੇਰਾ ਚੱਕਿਆ ਗਿਆ ਤਿੰਨ ਚਾਰ ਬੰਦੇ ਮਗਰ ਭੱਜੇ ਉਹਦੇ ਮਗਰ ਭੱਜੇ ਜ ਫੇ ਅੱਗੇ ਆ ਕੇ ਤਿੰਨ ਗਲੀਆਂ ਆ ਜਾਂਦੀਆਂ ਨੇ ਪਤਾ ਨਹੀਂ ਚੱਲਿਆ ਸਾਨੂੰ ਕਿਹੜੀ ਗਲੀ 'ਚ ਵੜ ਗਿਆ ਫਿਰ ਅਸੀਂ ਉਹਦੇ ਘਰੇ ਵੀ ਗਏ ਘਰ ਦੇ ਅੰਦਰ ਤਾਂ ਕੁਝ ਉਹਦੇ ਹੈ ਨਹੀਂ ਗਾ ਜੀ ਹੋਰ ਕਿ ਸਾਰਾ ਮੰਨ ਲਓ ਮੁਰੇ ਚੋਂ ਕਾਠਾ ਵੀ ਨਹੀਂ ਲੱਗੀਆਂ ਹੀ ਹੈਗੀਆਂ ਕੁਝ ਵੀ ਨਹੀਂ ਗਾਇਆ ਗਾ ਜੀ ਪਰ ਇੱਕ ਸਾਨੂੰ ਉਹਦੇ ਥੋੜੇ ਕੱਪੜੇ ਮਿਲੇ ਉੱਤੇ ਉਹਦੀ ਤਲਵਾਰ ਜੀ ਰੱਖੀ ਵਸੇ ਕੋ ਉਹ ਸੀ ਕਿੰਨੀ ਕਿੰਨੀ ਰਕਮ ਸੀ ਤੁਹਾਡੀ ਜੀ ਮੇਰੇ ਉਹਦੇ ਵਿੱਚ ਇਹ ਤਾਂ ਲੱਗੀ ਆ 42-43000 ਰੁਪਏ ਸੀ ਗਾ ਜੀ ਹਾਂ ਜੀ ਇਹ ਤੋਂ ਤੁਸੀਂ ਸ਼ੀਸ਼ਾ ਨਹੀਂ ਬੰਦ ਕੀਤਾ ਸੀ ਗੱਡੀ ਦਾ ਸ਼ੀਸ਼ਾ ਬੰਦ ਐਵੇਂ ਹੀ ਸੀਗਾ ਜਿਵੇਂ ਆ ਗੱਡੀ ਖੜੀ ਆ ਬਸ ਐਵੇਂ ਹੀ ਖੜੀ ਸੀਗੀ ਅੱਛਾ ਤੁਸੀਂ ਮਤਲਬ ਪੰਚੀ ਰੱਖ ਕੇ ਪੈਸੇ ਬੈਹੇ ਵਿੱਚ ਰੱਖ ਕੇ ਮੈਂ ਕਹਾਂ ਚਲ 2 ਮਿੰਟ ਦਾ ਕੰਮ ਆ 2 ਮਿੰਟ ਤੇ ਹੁਣ ਜਲਦੀ ਸੜਕੇ ਦੇਖੋ ਕਿੰਨੇ ਬੰਦੇ ਲੰਘਦੇ ਕਰਦੇ ਨੇ ਇੱਥੇ ਜਲਦੀ ਕਿਹੜਾ ਹੱਥ ਪਾਉਂਦਾ ਹੀ ਕੋਈ ਹੱਥ ਤਾਂ ਪਾਉਂਦ ਨਹੀਂ ਮੈਂ ਚਲੋ 2 ਮਿੰਟ ਲੱਗਣੇ ਆ ਮੈਂ ਵਿੱਚ ਰੱਖੂੰਗਾ ਤੇ ਚਲਾ ਜਾਊਂਗਾ ਸਟਾਰਟ ਕਰਕੇ ਬਾਈ ਨੇ ਵਿੱਚ ਹੀ ਕੰਮ ਹੋ ਗਏ ਮਤਲਬ ਉਹਨੂੰ ਪਹਿਲਾਂ